ਆਹ ਦੇਖੋ ਜੀ TV ਦੀ ਸਕਰੀਨ ਤੇ, 100 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਇਹ ਲੋਕ ਝੂਠ ਬੋਲਦੇ ਆ ਰਹੇ ਨੇ। 100 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਆਪਣੀ ਕਮਿਊਨਿਟੀ ਦੇ ਨਾਲ ਝੂਠ ਬੋਲਦੇ ਆ ਰਹੇ ਨੇ। ਇੰਨੀ ਸਫਾਈ ਦੇ ਨਾਲ ਝੂਠ ਬੋਲਦੇ ਨੇ ਕਿ ਫਿਰ ਵੀ ਝੂਠ ਤਾਂ ਫੜਿਆ ਗਿਆ, 100 ਸਾਲ ਬਾਅਦ ਵੀ ਝੂਠ ਫੜਿਆ ਗਿਆ, ਕਿਉਂਕਿ ਝੂਠ ਤਾਂ ਝੂਠ ਹੀ ਹੁੰਦਾ। ਹੁਣ ਇਦਾਂ ਦੇ ਲੋਕਾਂ ਦੇ ਨਾਲ ਕੀ ਕਰਨਾ ਚਾਹੀਦਾ? ਕਿ ਇਹਨਾਂ ਦਾ ਸਤਿਕਾਰ ਕਰੀਏ, ਇਹਨਾਂ ਨੂੰ ਜੀ ਜੀ ਕਰਕੇ ਬੁਲਾਈਏ ਜਾਂ ਤੂੰ ਤੂੰ ਕਰਕੇ ਬੁਲਾਈਏ ਜਾਂ ਇਹਨਾਂ ਦੇ ਜੁੱਤੀਆਂ ਦਾ ਹਾਰ ਪਾਈਏ, ਕੀ ਕਰੀਏ ਤੁਸੀਂ ਦੱਸੋ। ਵੀਡੀਓ ਦੇਖਣ ਵਾਲੇ ਦੱਸਣ ਕਿ ਇਦਾਂ ਦੇ ਲੋਕਾਂ ਦੇ ਨਾਲ ਕੀ ਕਰਨਾ ਚਾਹੀਦਾ ਜੋ ਆਪਣੀ ਕਮਿਊਨਿਟੀ ਦੇ ਨਾਲ ਹੀ ਧੋਖਾ ਧੜੀ ਕਰਨ, ਝੂਠ ਬੋਲਣ, ਫਿਰ ਝੂਠ ਫੜਿਆ ਜਾਵੇ ਤੇ ਫਿਰ ਬੇਸ਼ਰਮੀ ਦੇ ਨਾਲ ਇਹ ਲੋਕ ਨੀਵੀਆਂ ਪਾ ਲੈਂਦੇ ਨੇ, ਕੁਝ ਬੋਲਦੇ ਤੱਕ ਨਹੀਂ। ਇਹਨਾਂ ਲੋਕਾਂ ਦਾ ਕਿਵੇਂ ਸਤਿਕਾਰ ਕੀਤਾ ਜਾਵੇ, ਇਹ ਸੰਗਤੇ ਤੁਸੀਂ ਦੱਸਣਾ। ਤੁਹਾਡੇ ਇਹ ਕਮੈਂਟਾਂ ਦਾ ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਤੁਸੀਂ ਦੱਸੋ ਕਿ ਇਹਨਾਂ ਦੇ ਨਾਲ ਕੀ ਸਲੂਕ ਕਰੀਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।